ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabirasoi ਚੈਨਲ ਦੇ ਉੱਪਰ। ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਆਪਾਂ ਨੂਡਲਜ਼ ਕਿਵੇਂ ਘਰੇ ਬਣਾਉਣੇ ਆਗੇ। ਤੇ ਆਪਾਂ ਜਦੋਂ ਮੈਗੀ ਜਾਂ ਨੂਡਲਜ਼ ਬੱਚਿਆਂ ਨੂੰ ਬਾਹਰੋਂ ਲਿਆ ਕੇ ਖਵਾਉਂਦੇ ਆ ਤਾਂ ਉਹ ਬਹੁਤ ਹੀ ਜ਼ਿਆਦਾ ਮਤਲਬ ਮੈਦੇ ਵਾਲੇ ਹੁੰਦੇ ਆ, ਜਾਂ ਕਹਿ ਦਈਏ ਪਤਾ ਨਹੀਂ ਉਹਨਾਂ ਵਿੱਚ ਕੀ ਕਿਹੜੇ ਕਿਹੜੇ ਕੈਮੀਕਲ ਹੁੰਦੇ ਆ ਜਾਂ ਕੀ ਹੁੰਦਾ। ਤਾਂ ਇਸ ਕਰਕੇ ਆਪਾਂ ਬੱਚਿਆਂ ਨੂੰ ਘਰੇ ਹੀ ਬਣਾ ਕੇ ਦੇਈਏ। ਕਿਵੇਂ ਬਣਾ ਕੇ ਦੇਈਏ? ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਨੇ ਲੈ ਲੈਣੀ ਹੈ ਕੜਾਹੀ। ਕੜਾਹੀ ਦੇ ਵਿੱਚ ਮੈਂ ਪਾ ਲਿਆ ਦੇਸੀ ਘਿਓ ਦੇ ਦੋ ਚਮਚੇ ਤੇ ਥੋੜ੍ਹਾ ਜਿਹਾ ਜੀਰਾ ਪਾ ਲਿਆ। ਜੀਰਾ ਪਾਉਣ ਤੋਂ ਲੰਬੇ ਲੰਬੇ ਪਿਆਜ਼ ਕੱਟ ਲਏ। ਜਦੋਂ ਜੀਰੇ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ, ਉਦੋਂ ਆਪਾਂ ਪਿਆਜ਼ ਭੁੰਨ ਲੈਣੇ ਆ। ਜਿਹੜੇ ਪਿਆਜ਼ ਨੇ ਇਹ ਜ਼ਿਆਦਾ ਨਹੀਂ ਆਪਾਂ ਭੁੰਨਣੇ, ਸਿਰਫ ਇਹਨਾਂ ਨੂੰ ਥੋੜ੍ਹਾ ਜਿਹਾ ਕਲਰ ਹੀ ਚੇਂਜ ਕਰਨਾ। ਜਿੱਦਾਂ ਹਲਕਾ ਜਿਹਾ ਇਹ ਹੋ ਜਾਣ, ਇਹਦੀ ਸਖਤਾਈ ਜੀ ਘੱਟ ਜਾਵੇ, ਤਾਂ ਉਦੋਂ ਆਪਾਂ ਇਹਦੇ ਵਿੱਚ ਆਲੂ ਪਾ ਲੈਣੇ ਆ। ਆਲੂ ਜਿਹੜੇ ਨੇ ਉਹ ਕੱਟੇ ਵੇ ਪਾਉਣੇ ਨੇਗੇ, ਮਤਲਬ ਉਬਾਲ ਕੇ ਰੱਖੇ ਵੇ, ਕਿਉਂਕਿ ਜੇ ਆਪਾਂ ਕੱਚੇ ਆਲੂ ਪਾਵਾਂਗੇ ਫਿਰ ਥੋੜ੍ਹਾ ਜਿਹਾ ਉਹ ਸਖਤ ਰਹਿ ਜਾਂਦੇ ਆ। ਉਹਨਾਂ ਨੂੰ ਉਬਾਲੇ ਹੋਏ ਆਲੂਆਂ ਨੂੰ ਕੱਟ ਕੇ ਬਰੀਕ ਪਾ ਲੈਣਾ, ਉਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿੱਪ ਵੀ ਕਰ ਸਕਦੇ ਹੋ। ਇੱਥੇ ਤੁਸੀਂ ਗਾਜਰਾਂ ਜਾਂ ਮਟਰ ਉਹ ਪਾ ਸਕਦੇ ਹੋਗੇ। ਤੇ ਫਿਰ ਨਾਲ ਪਾ ਦੇਣੀ ਆ ਲੰਬੀ ਲੰਬੀਆਂ ਕੱਟ ਕੇ ਸ਼ਿਮਲਾ ਮਿਰਚ। ਤੇ ਨਾਲ ਹੀ ਆਪਾਂ ਇੱਥੇ ਥੋੜ੍ਹਾ ਜਿਹਾ ਜਦੋਂ ਇਹਨਾਂ ਸ਼ਿਮਲਾ ਮਿਰਚਾਂ ਦਾ ਕਲਰ ਚੇਂਜ ਹੋਣ ਲੱਗ ਗਿਆ ਤੇ ਇਹ ਥੋੜ੍ਹਾ ਜਿਹਾ ਮਤਲਬ ਹਲਕਾ ਜਿਹਾ ਪੈ ਗਈਆਂ ਆਪਣੇ ਆਪ 'ਚ, ਤਾਂ ਉਦੋਂ ਆਪਾਂ ਇਹਦੇ ਵਿੱਚ ਪਾ ਦੇਣੇ ਨੇਗੇ ਟਮਾਟਰ। ਦੋ ਟਮਾਟਰ ਕੱਟੇ ਨੇ ਮੈਂ ਇੱਥੇ, ਦੋ ਟਮਾਟਰ ਪਾ ਦੇਣੇ ਨੇ। ਤੇ ਉਦੋਂ ਫਿਰ ਇਹਨਾਂ ਨੂੰ ਵੀ ਚਾਹੇ ਤੁਸੀਂ ਲੰਬੇ ਕੱਟ ਲਓ, ਚਾਹੇ ਤੁਸੀਂ ਛੋਟੇ ਕੱਟ ਲਓ, ਇਹ ਤੁਹਾਡੀ ਮਰਜ਼ੀ ਹੈਗੀ। ਤੇ ਇਹਨਾਂ ਨੂੰ ਆਪਾਂ ਹੌਲੀ ਹੌਲੀ ਕਰਕੇ ਹਲਕਾ ਹਲਕਾ ਅੱਗ ਜਿਹੜੀ ਹੈਗੀ ਗੈਸ ਆ ਜਾਂ ਉਹਨੂੰ ਫਲੇਮ ਜ਼ਿਆਦਾ ਤੇਜ਼ ਨਹੀਂ ਕਰਨਾ, ਆਪਾਂ ਹਲਕੀ ਹਲਕੀ ਅੱਗ 'ਤੇ ਮੀਡੀਅਮ ਜਿਹਾ ਹੋਵੇ ਤਾਂ ਉਸ ਦੇ ਉੱਪਰ ਭੁੰਨਣਾ ਗਾ। ਤੇ ਇਹਨਾਂ ਨੂੰ ਹਿਲਾਉਂਦੇ ਜਾਓ। ਫਿਰ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲੈਣਾ ਆਪਾਂ ਨੇ ਲੂਣ। ਹੁਣ ਇਹਨਾਂ ਨੂੰ ਮਤਲਬ ਇੱਦਾਂ ਰੱਖਣਾ ਗਾ ਬਈ ਉੱਤੋਂ ਢੱਕਣਾ ਨਹੀਂ ਹਜੇ ਫਿਲਹਾਲ, ਆਪਾਂ ਇਹ ਚੰਗੀ ਤਰ੍ਹਾਂ ਹਿਲਾ ਲੈਣਾ। ਜਿਹੜੇ ਸਬਜ਼ੀਆਂ ਨੇ, ਸਬਜ਼ੀਆਂ ਜਿਹੜੇ ਮਨਪਸੰਦ ਦੀਆਂ ਸਬਜ਼ੀਆਂ ਤੁਹਾਡੀਆਂ, ਤੁਸੀਂ ਜਿਵੇਂ ਬੱਚਿਆਂ ਦੇ ਮਨਪਸੰਦ ਦੀਆਂ, ਬੱਚੇ ਟਿਫਨ ਦੇ ਵਿੱਚ ਕੀ ਲੈ ਲਿਜਾਣਾ ਪਸੰਦ ਕਰਦੇ ਆ ਜਾਂ ਜਿਹੜੀ ਸਬਜ਼ੀ ਨਹੀਂ ਖਾਂਦੇ ਉਹ ਤੁਸੀਂ ਪਾ ਦਿਓ, ਕਿਉਂਕਿ ਉਦੋਂ ਇਹ ਸਾਰੀਆਂ ਖਾ ਜਾਣਗੇ। ਤੇ ਇੱਥੇ ਆਪਾਂ ਇਹਨਾਂ ਨੂੰ ਹਲਕਾ ਹਲਕਾ ਕਰਕੇ ਭੁੰਨਦੇ ਜਾਵਾਂਗੇ ਤੇ ਫਿਰ ਆਪਾਂ ਥੋੜ੍ਹਾ ਜਿਹਾ ਟਾਈਮ ਲਈ ਮਤਲਬ ਛੱਡ ਦਿਆਂਗੇ ਇਹਨੂੰ ਹਿਲਾਉਣਾ। ਇੱਦਾਂ ਮ ਥੱਲੇ ਨਹੀਂ ਲੱਗਦੀਆਂ ਹੈਗੀਆਂ ਇਹ, ਇਸ ਕਰਕੇ ਇਹਨੂੰ ਤੁਸੀਂ ਵਿੱਚ ਵਿੱਚ ਦੀ ਹਿਲਾ ਦਿਓ। ਤੇ ਫਿਰ ਇੱਥੇ ਆਪਾਂ ਥੋੜ੍ਹੇ ਜਿਹੇ ਕੱਟ ਕੇ ਦੋ ਹਰੀਆਂ ਮਿਰਚਾਂ ਪਾ ਲਈਆਂ। ਜਿਹੜੀਆਂ ਹਰੀਆਂ ਮਿਰਚਾਂ ਉਹ ਤੁਸੀਂ ਆਪਣੇ ਮੁਤਾਬਕ ਪਾਉਣੀਆਂ। ਜੇ ਆਪਾਂ ਬੱਚਿਆਂ ਨੂੰ ਦੇਣੀਆਂ ਤਾਂ ਥੋੜ੍ਹੇ ਜਿਹੇ ਘੱਟ ਕਰ ਲਓ, ਜੇ ਆਪਾਂ ਵੱਡਿਆਂ ਨੇ ਖਾਣੀਆਂ ਤਾਂ ਉਸ ਹਿਸਾਬ ਨਾਲ ਮਿਰਚ ਵੱਧ ਪਾ ਲਓ, ਲਾਲ ਮਿਰਚ ਪਾ ਲਓ। ਤੇ ਇਹਦੇ ਵਿੱਚ ਬਾਕੀ ਮਸਾਲੇ ਆਪਾਂ ਨੇ ਸਿਰਫ ਮੈਗੀ ਮਸਾਲਾ ਪਾਉਣਾ ਗਾ। ਜੇ ਮੈਗੀ ਮਸਾਲਾ ਵੀ ਜੇ ਨਹੀਂ ਹੈਗਾ, ਕੋਈ ਜ਼ਰੂਰੀ ਨਹੀਂ ਹੈਗਾ, ਤਾਂ ਆਪਾਂ ਨੇ ਕੀ ਕਰਨਾ ਜੀ, ਆਪਣੇ ਕੋਲੇ ਘਰ ਦੇ ਵਿੱਚ ਕੋਈ ਵੀ ਮਸਾਲਾ ਹੈਗਾ, ਚਾਹੇ ਉਹ ਕਿਚਨ ਕਿੰਗ ਆ, ਚਾਹੇ ਆਪਣੇ ਕੋਲੇ ਕੋਈ ਚ ਚਾਟ ਮਸਾਲਾ ਪਿਆ, ਜਿਹੜਾ ਵੀ ਮਸਾਲਾ ਪਿਆ ਉਹ ਥੋੜ੍ਹਾ ਜਿਹਾ ਪਾ ਦਿਓ। ਥੋੜ੍ਹੀ ਜਿਹੀ ਲਾਲ ਮਿਰਚ ਪਾਤੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਥੋੜ੍ਹਾ ਜਿਹਾ ਸੇਕ ਜਿਹਾ ਲੱਗ ਗਿਆ ਸਾਰੀਆਂ ਸਬਜ਼ੀਆਂ ਨੂੰ, ਫਿਰ ਇਹਦੇ ਵਿੱਚ ਪਾ ਦਿਆਂਗੇ ਆਪਾਂ ਸੇਵੀਆਂ ਘਰ ਦੀਆਂ ਵੱਟੀਆਂ। ਇਹ ਜਿਹੜੀਆਂ ਘਰ ਦੀਆਂ ਵੱਟੀਆਂ ਸੇਵੀਆਂ ਮੇਰੇ ਕੋਲੇ ਦੋ ਤਰ੍ਹਾਂ ਦੀਆਂ, ਆਟੇ ਵਾਲੀਆਂ ਵੀ ਨੇ ਅਤੇ ਸੂਜੀ ਵਾਲੀਆਂ ਵੀ ਆ। ਇੱਕ ਵਾਈਟ ਕਲਰ ਦੀਆਂ, ਇੱਕ ਥੋੜ੍ਹਾ ਜਿਹਾ ਯੈਲੋ ਕਲਰ ਆ, ਅਤੇ ਬੱਚਿਆਂ ਨੂੰ ਬੜੀਆਂ ਪਿਆਰੀਆਂ ਲੱਗਦੀਆਂ। ਅਤੇ ਉਹ ਆਪਾਂ ਥੋੜ੍ਹੀਆਂ ਲੰਬੀਆਂ ਹੀ ਹੋਣ, ਉਹ ਪਾ ਦੇਣੀਆਂ। ਅਤੇ ਇਹਨੂੰ ਬਾਰ-ਬਾਰ ਆਪਾਂ ਹਿਲਾਉਣਾ ਨਹੀਂ ਹੈਗਾ ਇਹਨਾਂ ਨੂੰ, ਬਸ ਇੱਕ ਵਾਰੀ ਇਹਦੇ ਵਿੱਚ ਮਿਕਸ ਜਿਹਾ ਕਰ ਲਓ ਹਲਕੇ ਹਲਕੇ ਹੱਥਾਂ ਦੇ ਨਾਲ। ਅਤੇ ਜੇ ਆਪਾਂ ਇਹਨਾਂ ਨੂੰ ਬਾਹਲਾ ਮਤਲਬ ਮਿਕਸ ਜ਼ਿਆਦਾ ਘੋਟਾਂਗੇ ਜੇ ਨਾ, ਤਾਂ ਸਾਰੀਆਂ ਸੇਵੀਆਂ ਟੁੱਟ ਜਾਣਗੀਆਂ। ਹੁਣ ਹਲਕਾ ਹਲਕਾ ਆਪਾਂ ਇਹਨਾਂ ਵਿੱਚ ਮਿਕਸ ਕਰ ਲਿਆ ਅਤੇ ਅੱਧੇ ਗਲਾਸ ਤੋਂ ਘੱਟ ਕੱਪ ਦਾ ਜਾਣੀ ਚੌਥਾ ਹਿੱਸਾ ਲਾ ਲਓ, ਉਹ ਪਾਣੀ ਦਾ ਪਾ ਕੇ ਆਪਾਂ ਇਹਨੂੰ ਢੱਕ ਦੇਣਾ, ਤਾਂ ਜੋ ਇਹਦਾ ਇਹਨਾਂ ਦਾ ਜਿਹੜਾ ਕੱਚਾਪਣ ਆ ਉਹ ਥੋੜ੍ਹਾ ਜਿਹਾ ਹਟ ਜਾਵੇ। ਜੇ ਆਪਾਂ ਕੱਲੀਆਂ ਭੁੰਨਾਂਗੇ ਤਾਂ ਫਿਰ ਉਹ ਕੱਚੀਆਂ ਕੱਚੀਆਂ ਜਿਹੀ ਰਹਿਣਗੀਆਂ ਵਿੱਚੋਂ। ਇਸ ਕਰਕੇ ਆਪਾਂ ਵਿੱਚ ਵਿੱਚ ਦੀ ਹਿਲਾ ਲੈਣਾ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਹਿਲਾਉਣਾ। ਦੇਖ ਲੈਣਾ ਇਹ ਵੀ ਨਾ ਹੋਵੇ ਕਿ ਥੱਲੇ ਲੱਗ ਜਾਣ। ਅਤੇ ਮੈਨੂੰ ਲੱਗਦਾ ਥੋੜ੍ਹਾ ਜਿਹਾ ਪਾਣੀ ਘੱਟ ਆ, ਤਾਂ ਉਹਦੇ ਵਿੱਚ ਥੋੜ੍ਹੇ ਜਿਹੇ ਨੂੰ ਹਿਲਾ ਕੇ ਨਾ ਹਲਕੇ ਜਿਹੇ ਹੱਥਾਂ ਨਾਲ, ਅਤੇ ਆਪਾਂ ਇਹਦੇ ਵਿੱਚ ਪਾਣੀ ਹੋਰ ਪਾ ਦਿਆਂਗੇ ਥੋੜ੍ਹਾ ਜਿਹਾ। ਅਤੇ ਆਹ ਦੇਖੋ, ਥੋੜ੍ਹਾ ਜਿਹਾ ਲੱਗਦਾ ਵੀ ਥੱਲੇ ਲੱਗੀਆਂ, ਪਰ ਥੱਲੇ ਲੱਗਦੀਆਂ ਨਹੀਂ ਹੈਗੀਆਂ, ਕਿਉਂਕਿ ਇਹ ਭਾਫ ਦੇ ਨਾਲ ਹੀ ਪਾਣੀ ਬਣ ਜਾਂਦਾ ਇਹਨਾਂ ਦੇ ਵਿੱਚ। ਅਤੇ ਜੇ ਆਪਾਂ ਜ਼ਿਆਦਾ ਇਹਨੂੰ ਭੁੰਨਾ ਮਤਲਬ ਘੋਟਾਂਗੇ ਜੇ ਨਾ, ਤਾਂ ਫਿਰ ਇਹ ਸਾਰੀਆਂ ਫਿਸ ਕੇ ਆਟਾ ਜਿਹਾ ਬਣ ਜਾਣੀਆਂ ਨੇ। ਇਸ ਕਰਕੇ ਹੁਣ ਅੱਜ ਕੱਲ੍ਹ ਬੱਚੇ ਜਿਹੜੇ ਮਿੱਠਾ ਘੱਟ ਪਸੰਦ ਕਰਦੇ ਆ, ਨਮਕੀਨ ਜ਼ਿਆਦਾ ਖਾਂਦੇ ਆ। ਅੱਗੇ ਹੁੰਦੇ ਅਸੀਂ ਮਿੱਠੀਆਂ ਸੇਵੀਆਂ ਬਣਾਉਂਦੇ, ਪਰ ਇਹ ਇਹ ਜਿਹੜੇ ਨੂਡਲਸ ਜਿਹੜੇ ਬਣਨਗੇ ਨਾ, ਬਹੁਤ ਹੀ ਵਧੀਆ ਬਣਦੀਆਂ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਸਕੂਲ ਦੇ ਵਿੱਚ ਟਿਫਨ ਦੇ ਵਿੱਚ ਤੁਸੀਂ ਪਾ ਸਕਦੇ ਹੋਗੇ। ਅਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਲੈਣਾ ਗਾ, ਤਾਂ ਜੋ ਥੱਲੇ ਨਾ ਲੱਗਣ ਅਤੇ ਪਾਣੀ ਇਹਨਾਂ ਵਿੱਚ ਮਿਕਸ ਹੋ ਜਾਵੇ। ਅਤੇ ਮੈਂ ਹਲਕੇ ਹਲਕੇ ਹੱਥਾਂ ਨਾਲ ਹਿਲਾਉਂਦੀ ਹਾਂ, ਜ਼ਿਆਦਾ ਭੰਨਦੀ ਜੇ ਨਹੀਂ। ਜਿੱਥੇ ਮੈਨੂੰ ਲੱਗਦਾ ਵੀ ਸਬਜ਼ੀ ਨਹੀਂ ਰਲੀ ਜਾਂ ਗੱਠਾਂ ਜਿਹੀਆਂ ਬਣ ਗਈਆਂ, ਤਾਂ ਉਹਨੂੰ ਥੋੜ੍ਹਾ ਜਿਹਾ ਖਿਲਾਰ ਦਿਓ। ਅਤੇ ਫਿਰ ਆਪਾਂ ਇਹ ਦੋ ਚਾਰ ਮਿੰਟ ਦੇ ਵਿੱਚ ਬਣ ਜਾਂਦੀਆਂ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨਾਂ ਨੂੰ। ਅਤੇ ਇੰਨਾ ਮਿੱਧਣੀਆਂ ਜੇ ਵੀ ਨਹੀਂ ਹੈਗੀਆਂ ਕਿ ਸਾਰਾ ਉਹ ਹੋ ਜੇ। ਅਤੇ ਮੈਂ ਤੁਹਾਨੂੰ ਯਾਦ ਕਰਾ ਦਿਆਂ ਵੀ ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਨੇ, ਕਿਉਂਕਿ ਮੈਂ ਬਹੁਤ ਸੌਖੀਆਂ ਸੌਖੀਆਂ ਰੈਸਪੀਆਂ ਪਾਉਂਦੀ ਹਾਂ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੀ ਜਿਹੜੇ ਜਿਨ੍ਹਾਂ ਨੇ ਵੀ ਸਬਸਕ੍ਰਾਈਬ ਕੀਤਾ ਜਾਂ ਜਿਹੜੇ ਵੀਡੀਓ ਨੂੰ ਦੇਖਦੇ ਆ। ਹੁਣ ਆਪਾਂ ਦੋ ਚਾਰ ਮਿੰਟ ਦੇ ਲਈ ਫੇਰ ਢੱਕ ਦਿਆਂਗੇ ਅਤੇ ਵੱਧ ਤੋਂ ਵੱਧ ਸਾਨੂੰ ਪੰਜ ਮਿੰਟ ਜਾਂ ਸੱਤ ਮਿੰਟ, ਜਿੰਨਾ ਟਾਈਮ ਅਸੀਂ ਸਵੇਰੇ ਟਾਈਮ ਘੱਟ ਹੁੰਦਾ ਜਾਂ ਬੱਚਿਆਂ ਨੂੰ ਤਿਆਰ ਕਰਦੇ ਹਾਂ, ਉਦੋਂ ਅਸੀਂ ਇਹਨਾਂ ਨੂੰ ਬਣਾ
ਬੱਚਿਆਂ ਦਾ ਲੰਚ ਬਾਕਸ ਤਿਆਰ ਕਰ ਸਕਦੇ ਹਾਂ। ਅਤੇ ਹੁਣ ਅਸੀਂ ਦੋ ਤਿੰਨ ਮਿੰਟਾਂ ਬਾਅਦ ਫੇਰ ਦੇਖਾਂਗੇ ਜੀ, ਜਿਹੜੀਆਂ ਇਹ ਸਾਡੇ ਕੋਲੇ ਮੈਗੀ ਆ ਜਾਂ ਨੂਡਲਸ ਕਹਿ ਸਕਦੇ ਹੋ, ਬਣ ਕੇ ਰੈਡੀ ਨੇ। ਨਾਲੇ ਆਟੇ ਦੇ ਨੇ, ਨਾਲੇ ਕੋਈ ਨੁਕਸਾਨ ਨਹੀਂ ਹੈਗਾ ਵੀ ਬੱਚੇ ਮੈਦਾ ਖਾਂਦੇ ਆ, ਅਤੇ ਨਾਲੇ ਘਰ ਦੀ ਬਣੀ ਚੀਜ਼ ਹੁੰਦੀ ਹੈਗੀ, ਕਿਉਂਕਿ ਸਾਨੂੰ ਪਤਾ ਹੁੰਦਾ ਸੀ ਕਿਹੜੀਆਂ ਕਿਹੜੀਆਂ ਸਬਜ਼ੀਆਂ ਪਾਈਆਂ ਨੇ ਅਤੇ ਕਿਹੜੇ ਕਿਹੜੇ ਅਸੀਂ ਮਸਾਲੇ ਪਾਏ ਆ। ਇਸ ਕਰਕੇ ਇਹਦਾ ਕੋਈ ਨੁਕਸਾਨ ਨਹੀਂ। ਤਾਂ ਥੋੜ੍ਹਾ ਜਿਹਾ ਜਦੋਂ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਸੇਕ ਹੋਰ ਲੱਗਦਾ, ਕਈ ਵਾਰੀ ਵਿੱਚੋਂ ਰਹਿ ਜਾਂਦੀਆਂ ਨਾ, ਤਾਂ ਬਿਲਕੁਲ ਸਿਮ ਗੈਸ 'ਤੇ ਇਹਨੂੰ ਕਰ ਲਿਓ ਤਾਂ ਜੋ ਹਲਕਾ ਹਲਕਾ ਵਿੱਚੋਂ ਬਣਦੇ ਜਾਣ। ਹੁਣ ਜੀ ਬਣ ਕੇ ਰੈਡੀ ਨੇ, ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਗਾ। ਅਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ ਕਿਸ ਤਰ੍ਹਾਂ ਬਣ ਕੇ, ਜਿਉਂ ਜਿਉਂ ਇਹ ਥੋੜ੍ਹੀਆਂ ਗਰਮ ਨੇਗੀਆਂ ਨਾ, ਇਸ ਕਰਕੇ ਇਕੱਠੀਆਂ ਜਿਹੀ ਲੱਗਦੀਆਂ। ਜਦੋਂ ਇਹ ਠੰਡੀਆਂ ਹੋ ਗਈਆਂ ਤਾਂ ਇਹਨਾਂ ਨੇ ਆਪਣੇ ਆਪ ਹੀ ਕੱਲੀਆਂ ਕੱਲੀਆਂ ਹੋ ਜਾਣਾ ਗਾ, ਬੜੀਆਂ ਵਧੀਆ ਲੱਗਣਗੀਆਂ। ਦੇਖੋ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿਆਂ। ਹੁਣ ਥੋੜ੍ਹੀਆਂ ਗਰਮ ਕਰਕੇ ਮੈਂ ਠੰਡੀਆਂ ਹੋਈ ਤੇ ਟਿਫਨ 'ਚ ਪਾਉਂਗੀ। ਬੱਚੇ ਸਾਰਾ ਟਿਫਨ ਖਾਲੀ ਕਰਕੇ ਆਉਂਦੇ ਆ ਤੇ ਬੱਚਿਆਂ ਨੂੰ ਬੜਾ ਪਸੰਦ ਆਉਂਦਾ। ਮੈਨੂੰ ਉਮੀਦ ਆ ਵੀ ਤੁਸੀਂ ਜ਼ਰੂਰ ਬਣਾਓਗੇ। Thank you ਜੀ, ਧੰਨਵਾਦ ਜੀ।